ਡਲੀਵਰੀ ਕੇਸ ਆ ਬਈ, ਬੱਸ 'ਚ ਜਵਾਕ ਹੋਇਆ ਲੇਡੀਜ਼ ਦੇ। ਪੰਦਰਾਂ ਮਿੰਟ ਰੁਕ ਰਹੇ ਆ ਇੱਥੇ। ਇਹ ਗੱਡੀ ਮੰਗਾਈ ਆਪਾਂ। ਕੀ ਦੇਰ ਹੈ? ਕਿ ਕਿਹੜਾ ਪਿੰਡ ਆ ਤੁਹਾਡਾ?
ਰਾਜਪੁਰਾ।
ਰਾਜਪੁਰਾ ਖਾਸ ਹੈ। ਠੀਕ ਹੈ ਗੁੜੀਆ?
हाँ, ठीक है।
ਇਹ ਬੱਚੇ ਇਹ ਬੱਚਾ ਹੋਰ ਹੈ?
ये बच्चा हुआ है।
ਇਹ ਬੱਚਾ ਹੋਇਆ? ਅੱਛਾ, ਕੱਟਤਾ।
ਪਹਿਲਾ ਬੱਚਾ ਉਹ ਹੋ ਗਿਆ।
ਨਹੀਂ ਨਹੀਂ ਇਹ ਹੋਇਆ ਬੱਚਾ ਹਨਾ?
ਹੋਇਆ, ਇਹ ਪਹਿਲਾ ਬੱਚਾ।
अच्छा।
वो कौन लगते हैं आपके?
कोई नहीं लगती मेरी तो, बस वैसे एक जान पहचान की है।
अच्छा।
हाँ।
नहीं, आपके साथ में थी ना, वो साथ में आई है ना वहाँ से?
कौन?
वो जिसके बच्चा वो आप
वो पहले बैठी थी, मैं तो बाद से बैठी, फिर बाद में पहचानी।
वो अकेली आई थी?
अकेली है वो।
तो उसके बारे में कैसे पता चलेगा उसके घर का?
मैं जाके बता दूंगी।
आपको पता है?
हाँ।
ਆਓ ਪਰ ਜਾਣ ਪਛਾਣ ਦੀ ਹੈਗੀ ਆ ਨਾ ਇਹ।
ਰਾਜਪੁਰੇ ਹੋਣਾ ਇਹਨਾਂ ਦਾ ਘਰ।
हाँ, चल।
ये तो यही खड़े हैं। ਗੁੜੀਆ ਹੋਈ ਹੈ, ਗਾੜੀ ਹੋਈ ਹੈ।
मैं तो आऊँ भी नहीं था घर के आते इसी घर गाना पड़ रहे हो।
चलो महाराज, जो करा ठीक करा, करने पुण्य कमाना था।
एक और पेड़ दे दो। कहाँ गई? एक पेड़ और दे दो।
वो कहाँ की लड़की?
वो तो बैठ गई गड्डी में।
ठीक है, ज़्यादा वाला करो, जितना ज़्यादा उठाओ जी।
और चाहिए क्या ग्लव्स?
स्ट्रेचर में एक बार शिफ्ट करवा दे यार, ठीक है, एम्बुलेंस में शिफ्ट करवा दे एक बार।
मेरे हाथ से पुण्य काम होना था भाई, और कुछ नहीं। हम तो जाते पार्टी को आ जाएगी हो गया, बस पीछे आ गई, आ गई, बस आ गई, आ गई।
ਚਲੋ ਕੋਈ ਨਾ, ਆਰਾਮ ਕੋਈ ਨਾ।
आराम से सहारा दे के हौली हौली।
बेटे, आराम से।
आराम से।
आराम से, बिल्कुल आराम से।
ਲਓ ਜੀ, ਆਪਣੇ ਉੱਥੇ ਜਾ ਕੇ ਕਰ ਲਾਂਗੇ ਸਾਫ।
ਚਲ ਕੋਈ ਨਾ, ਉਹ ਤਾਂ ਉੱਥੇ।
ਚੱਲ ਬਈ, ਇਹਨਾਂ ਬੰਦਿਆਂ ਨੇ ਬਹੁਤ ਹੈਲਪ ਕਰੀ ਹੈ ਆਪਣੀ। ਅੰਬਾਲਾ ਸ਼ਹਿਰ, ਮੰਜੀ ਸਾਹਿਬ ਦੇ ਕੋਲ ਆਹ ਸਾਰੇ ਮਤਲਬ ਇੱਥੋਂ ਦੇ ਨਜ਼ਦੀਕ ਦੇ ਘਰਾਂ ਵਾਲੇ ਬੰਦੇ ਆ। ਇਹਨਾਂ ਨੇ ਬਹੁਤ ਹੈਲਪ ਕਰੀ ਵਿਚਾਰਿਆਂ ਨੇ।
ਸੰਭਾਲਣਾ ਜਰਾ।
जो पूछ ले।
ਦੇਖੋ ਅੱਗੇ ਫੋਨ ਨੰਬਰ ਆ, ਘਰਾਂ ਕਰ ਦੇਂਗੇ ਫੋਨ।
ਪੰਜਾਬ ਦੇ ਹਰੇਕ ਖੇਤਰ ਵਿੱਚ ਜਿਹੜੇ ਇਮਾਨਦਾਰੀ ਨਾਲ ਲੋਕ ਭਲਾਈ ਦੇ ਕਾਰਜ ਕੀਤੇ ਜਾ ਰਹੇ ਹਨ, ਉਹਨੂੰ ਹਰੇਕ ਪਾਸੇ ਬਰੂ- ਬੂਰ ਪੈਂਦਾ ਨਜ਼ਰ ਆ ਰਿਹਾ ਹੈ, ਜਿਸ ਦੀ ਜਿਉਂਦੀ ਜਾਗਦੀ ਮਿਸਾਲ ਸਾਡੇ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਪੇਸ਼ ਕੀਤੀ ਹੈ। ਪਿਛਲੇ ਦਿਨੀ ਇੱਕ ਜਿਹੜੀ ਮਹਿਲਾ ਸਵਾਰੀ ਵੱਲੋਂ ਆਪਣਾ ਜਿਹੜਾ ਕੀਮਤੀ ਬੈਗ ਪੀਆਰਟੀਸੀ ਦੀ ਬੱਸ ਵਿੱਚ ਜਿਹੜਾ ਉਹ ਭੁੱਲ ਗਏ ਸੀਗੇ ਤੇ ਸਾਡੇ ਆਪਰੇਸ਼ਨਲ ਸਟਾਫ ਦੇ ਜਿਹੜੇ ਸਾਡੇ ਡਰਾਈਵਰ ਕੰਡਕਟਰ ਨੇ ਇਮਾਨਦਾਰੀ ਦਾ ਸਬੂਤ ਦਿੰਦੇ ਹੋਏ ਉਹ ਜਿਹੜਾ ਬੈਗ ਸੀਗਾ, ਉਹਦੇ ਵਿੱਚ ਉਹਨਾਂ ਦੇ ਕੀਮਤੀ ਜੇਵਰ, ਨਗਦੀ ਤੇ ਉਹਦੇ ਨਾਲ ਨਾਲ ਉਹਨਾਂ ਦੇ ਕੋਈ ਜ਼ਰੂਰੀ ਜਿਹੜੇ ਕਾਗਜ਼ਾਤ ਸੀਗੇ, ਉਹ ਜਦੋਂ ਉਹਨਾਂ ਨੇ ਬੈਗ ਵਿੱਚ ਵੇਖੇ ਤੇ ਉਹਨਾਂ ਨੇ ਉਸੇ ਬੈਗ ਵਿੱਚੋਂ ਉਸ ਦੇ ਨੰਬਰ ਤੇ ਆਪ ਕਾਲ ਕਰਕੇ ਤੇ ਉਹ ਜਿਹੜਾ ਬੈਗ ਸੀਗਾ ਉਹਨਾਂ ਦੇ ਸਪੁਰਦ ਕੀਤਾ। ਤੇ ਜਦੋਂ ਸਾਨੂੰ ਅ, ਸਾਨੂੰ ਇੱਥੇ ਹੈੱਡ ਆਫਿਸ ਨੂੰ ਇਸ ਚੀਜ਼ ਦੀ ਜਾਣਕਾਰੀ ਮਿਲੀ ਤੇ ਅੱਜ ਅਸੀਂ ਉਹਨਾਂ ਨੂੰ ਇੱਥੇ ਆਪਣਾ ਨਾ ਕੀ ਆ ਪੀਆਰਟੀਸੀ ਦੇ ਹੈੱਡ ਆਫਿਸ ਬੁਲਾ ਕੇ ਅੱਜ ਉਹਨਾਂ ਨੂੰ ਅਸੀਂ ਸਨਮਾਨ ਸਨਮਾਨਿਤ ਕੀਤਾ ਵਾ। ਤੇ ਇਸ ਦੇ ਗੱਲ ਨਾਲ ਮੈਂ ਇੱਕ ਜਿਹੜੀ ਹੋਰ ਗੱਲ ਆ ਵਿਸ਼ੇਸ਼ ਰੂਪ ਵਿੱਚ ਦੱਸਣੀ ਚਾਹਾਂਗਾ। ਮਾਨਵਤਾ ਭਲਾਈ ਦੇ ਕੰਮਾਂ ਵਿੱਚ ਵੀ ਸਾਡਾ ਜਿਹੜਾ ਡਿਪਾਰਟਮੈਂਟ ਆ ਉਹ ਅਹਿਮ ਭੂਮਿਕਾ ਨਿਭਾ ਰਿਹਾ, ਜਿਸ ਦੀ ਜਿਉਂਦੀ ਜਾਗਦੀ ਮਿਸਾਲ ਕੱਲ੍ਹ ਸਾਡੇ ਪੀਆਰਟੀਸੀ ਮੁਲਾਜ਼ਮਾਂ ਨੇ ਪੇਸ਼ ਕੀਤੀ ਆ। ਸਾਡੀ ਇੱਕ ਪੀਆਰਟੀਸੀ ਦੀ ਬੱਸ ਜਿਹੜੀ ਰਿਸ਼ੀਕੇਸ਼ ਤੋਂ ਪਟਿਆਲੇ ਆ ਰਹੀ ਸੀਗੀ, ਉਹ ਪਟਿਆਲਾ ਡਿਪੂ ਦੀ ਬੱਸ ਸੀਗੀ, ਜਿਸ ਵਿੱਚ ਇੱਕ ਮਹਿਲਾ ਸਵਾਰੀ ਜਿਹੜੀ ਅੰਬਾਲੇ ਤੋਂ ਪਟਿਆਲੇ ਵਾਸਤੇ ਉਸ ਬੱਸ ਵਿੱਚ ਚੜ੍ਹੀ ਤੇ ਚੜ੍ਹਨ ਤੋਂ ਪੰਦਰਾਂ ਵੀਹ ਮਿੰਟ ਬਾਅਦ ਹੀ ਸਫ਼ਰ ਦੌਰਾਨ ਉਸ ਨੂੰ ਲੇਬਰ ਪੇਨ ਸ਼ੁਰੂ ਹੋ ਗਈਆਂ। ਤੇ ਜਦੋਂ ਡਰਾਈਵਰ ਕੰਡਕਟਰ ਨੇ ਦੇਖਿਆ ਵੀ ਬੱਸ ਵਿੱਚ ਬਹੁਤ ਜ਼ਿਆਦਾ ਚੀਕ ਚਿਹਾੜਾ ਪੈ ਰਿਹਾ ਹੈ, ਤੇ ਉਹਨਾਂ ਨੇ ਬੜੀ ਸਿਆਣਪ ਦਾ ਸਬੂਤ ਦਿੰਦੇ ਹੋਏ ਸਭ ਤੋਂ ਪਹਿਲਾਂ ਬੱਸ ਨੂੰ ਸਾਈਡ ਤੇ ਪਾਰਕ ਕੀਤਾ। ਫਿਰ ਉਹਨਾਂ ਨੇ ਮੈਡੀਕਲ ਫੈਸਿਲਿਟੀ ਵਾਸਤੇ ਐਂਬੂਲੈਂਸ ਨੂੰ ਕਾਲ ਕੀਤੀ, ਪਰ ਉਸ ਦੌਰਾਨ ਉਹਦੀਆਂ ਲੇਬਰ ਪੇਨਸ ਹੋਰ ਜ਼ਿਆਦਾ ਵੱਧ ਗਈਆਂ ਤੇ ਉਹਨਾਂ ਨੇ ਡਰਾਈਵਰ ਕੰਡਕਟਰ ਨੇ ਸਿਆਣਪ ਦਾ ਸਬੂਤ ਦਿੰਦੇ ਹੋਏ ਸਭ ਤੋਂ ਪਹਿਲਾਂ ਜਿਹੜੀਆਂ ਮੇਲ ਸਵਾਰੀਆਂ ਨੂੰ ਨੀਚੇ ਉਤਾਰਿਆ ਤੇ ਜਿਹੜੀਆਂ ਬੱਸ 'ਚ ਮਹਿਲਾਵਾਂ ਜਿਹੜੀਆਂ ਸਫ਼ਰ ਕਰ ਰਹੀਆਂ ਸੀਗੀਆਂ, ਉਹਨਾਂ ਦੇ ਸਭ ਦੇ ਸਹਿਯੋਗ ਨਾਲ ਆਲੇ ਦੁਆਲੇ ਸਾਰੇ ਪਾਸੇ ਚਾਦਰਾਂ ਤਾਣ ਕੇ ਜਿਹੜੀ ਉਹ ਆਪਾਂ ਉਹਦੀ ਡਿਲੀਵਰੀ ਸੀ ਉਹਨੂੰ ਬੱਸ ਵਿੱਚ ਹੀ ਅੰਤਿਮ ਰੂਪ ਦਿੱਤਾ। ਤੇ ਉਸ ਤੋਂ ਬਾਅਦ ਜਿਹੜੀ ਐਂਬੂਲੈਂਸ ਵੀ ਥੋੜ੍ਹੀ ਦੇਰ ਬਾਅਦ ਉੱਥੇ ਪਹੁੰਚ ਗਈ, ਪਰ ਉਸ ਉਸ ਸਮੇਂ ਦੌਰਾਨ ਜੱਚਾ ਤੇ ਬੱਚਾ ਜਿਹੜੇ ਦੋਨੋਂ ਸੁਰੱਖਿਅਤ ਸੀਗੇ। ਤੇ ਉਸ ਤੋਂ ਬਾਅਦ ਉਹਨਾਂ ਜੱਚੇ ਔਰ ਬੱਚੇ ਨੂੰ ਲੈ ਕੇ ਹੌਸਪੀਟਲ ਉਹਨਾਂ ਨੇ ਡਰਾਈਵਰ ਕੰਡਕਟਰ ਨੇ ਖੁਦ ਆਪ ਪਹੁੰਚਾਇਆ। ਤੇ ਜੇ ਮੈਂ ਗੱਲ ਕਰਾਂ ਸਾਡੇ ਸਟਾਫ ਦੀ, ਤੇ ਬੜਾ ਕਾਬਲੇ ਤਾਰੀਫ ਜਿਹੜਾ ਉਹਨਾਂ ਨੇ ਇਹ ਜਿਹੜਾ ਕੰਮ ਕੀਤਾ ਵਾ। ਇਹਦੇ ਵਾਸਤੇ ਅੱਜ ਸਾਡੇ ਹੈੱਡ ਆਫਿਸ ਇਹਨਾਂ ਜਿਹੜੇ ਚਾਰੇ ਸਾਡੇ ਜਿਹੜੇ ਸੀਗੇ ਆਪਰੇਸ਼ਨ ਸਟਾਫ ਦੇ ਜਿਹੜੇ ਬੰਦੇ ਸੀਗੇ, ਅਸੀਂ ਅੱਜ ਇੱਥੇ ਹੈੱਡ ਆਫਿਸ ਬੁਲਾ ਕੇ ਉਹਨਾਂ ਸਾਰਿਆਂ ਦੀ ਹੌਸਲਾ ਅਫਜ਼ਾਈ ਕੀਤੀ ਆ ਤੇ ਸਾਰਿਆਂ ਨੂੰ ਅਸੀਂ ਇੱਕ ਨਗਦ ਇਨਾਮ ਵੀ ਦਿੱਤੇ ਆ।